ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵਾਤੀ, ਐਸਐਮਓ ਇੰਚਾਰਜ, ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਤੁਹਾਡੇ ਨਾਲ ਰੂਬਰੂ ਹਾਂ। ਅੱਜ ਮੈਂ ਇਸ ਗੱਲਬਾਤ ਦੇ ਵਿੱਚ ਤੁਹਾਨੂੰ ਇਹ ਦੱਸਾਂਗੀ ਕਿ ਸਾਡੇ ਹੁਸ਼ਿਆਰਪੁਰ ਸਿਵਲ ਹਸਪੀਟਲ ਦੇ ਵਿੱਚ ਚੰਡੀਗੜ੍ਹ ਤੋਂ ਟੀਮ ਆਈ ਹੋਈ ਹੈਗੀ ਹੈ, ਜਿਸ ਟੀਮ ਨੇ ਸਾਡੇ ਇੱਥੇ ਆਭਾ ਆਈਡੀ ਔਰ ਸਕੈਨ ਐਂਡ ਸ਼ੇਅਰ ਦੇ ਬਾਰੇ ਟ੍ਰੇਨਿੰਗ ਦਿੱਤੀ ਹੈ ਸਾਡੇ ਸਟਾਫ ਨੂੰ। ਔਰ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਆਭਾ ਆਈਡੀ ਔਰ ਸਕੈਨ ਐਂਡ ਸ਼ੇਅਰ ਦਾ ਬਹੁਤ ਫਾਇਦਾ ਹੋਣ ਵਾਲਾ ਹੈਗਾ। ਤੇ ਇਹ ਸਾਰੇ ਲੋਕ ਜਿਹੜੇ ਹੈਗੇ ਆ, ਇੱਥੇ ਲਾਈਨਾਂ 'ਚ ਖੜ੍ਹੇ ਹੁੰਦੇ ਆ, ਬੜੇ ਪਰੇਸ਼ਾਨ ਹੁੰਦੇ ਆ। ਇੱਕ QR code ਦਿੱਤਾ ਗਿਆ ਸਰਕਾਰ ਵੱਲੋਂ, ਉਹਨੂੰ ਸਕੈਨ ਕਰਨ ਔਰ ਉਹਦੇ ਨਾਲ ਆਪਣਾ ਟੋਕਨ ਜਨਰੇਟ ਕਰਨਗੇ। ਉੱਥੇ ਆਪਣੇ ਫੋਨ ਤੇ ਹੀ ਟੋਕਨ ਜਨਰੇਟ ਹੋਏਗਾ, ਜਿਸ ਦਾ ਫਾਇਦਾ ਇਹ ਹੋਏਗਾ ਕਿ ਲਾਈਨ 'ਚ ਖੜ੍ਹੇ ਹੋ ਕੇ ਵੇਟ ਕਰਨ ਦੀ ਲੋੜ ਨਹੀਂ ਹੈ। ਇੱਕ ਸੈਪਰੇਟ ਲਾਈਨ ਅਸੀਂ ਬਣਾਈ ਹੋਈ ਹੈ, ਟੋਕਨ ਜਿਨ੍ਹਾਂ ਦੇ ਕੋਲ ਹੁੰਦਾ, ਪੇਸ਼ੈਂਟ ਦੇ ਕੋਲ, ਉਹ ਸਿਰਫ ਆਪਣਾ ਟੋਕਨ ਨੰਬਰ ਦੱਸਣਗੇ ਤੇ ਓਪੀਡੀ ਦੀ ਸਲਿੱਪ ਨਿਕਲ ਕੇ ਉਹਨਾਂ ਦੇ ਹੱਥ 'ਚ ਦੇ ਦਿੱਤੀ ਜਾਏਗੀ। ਉਹਨਾਂ ਨੂੰ ਉੱਥੇ ਕੋਈ ਨਾਮ ਨਹੀਂ ਦੱਸਣਾ ਪਏਗਾ, ਫੋਨ ਨੰਬਰ ਨਹੀਂ ਦੱਸਣਾ ਪਏਗਾ। ਤੁਹਾਡੀ ਆਭਾ ਆਈਡੀ ਆਪਣੇ ਆਪ ਪਿਕ ਕਰੇਗੀ ਉਸ ਚੀਜ਼ ਨੂੰ। ਸੈਕਿੰਡ ਗੱਲ ਹੈ ਜਿਹੜਾ ਮੈਂ ਦੱਸਣਾ ਚਾਹੁੰਦੀ ਕਿ ਆਭਾ ਕਿਉਂ ਇੰਪੋਰਟੈਂਟ ਹੈ, ਆਭਾ ਕੀ ਚੀਜ਼ ਹੈ। ਆਭਾ ਦਾ ਮਤਲਬ ਹੈਗਾ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ। ਇਹ ਅਕਾਊਂਟ ਬਣਨ ਤੋਂ ਬਾਅਦ ਤੁਹਾਡੀ ਜਿਹੜੀ ਮੈਡੀਕਲ ਹਿਸਟਰੀ ਹੈ, ਉਸ ਅਕਾਊਂਟ ਦੇ ਵਿੱਚ ਸੇਵ ਹੁੰਦੀ ਰਹੇਗੀ, ਜਿਸ ਕਾਰਨ ਕਿ ਤੁਹਾਨੂੰ ਕੋਈ ਵੀ ਫਾਈਲ ਜਾਂ ਪਰਚੀਆਂ ਸਾਂਭ ਕੇ ਰੱਖਣ ਦੀ ਇੰਨੀ ਜ਼ਰੂਰਤ ਨਹੀਂ ਹੋਏਗੀ। ਜਦੋਂ ਤੁਸੀਂ ਕਿਸੇ ਵੀ ਡਾਕਟਰ ਦੇ ਕੋਲ ਜਾਓਗੇ, ਆਪਣੀ ਆਈਡੀ ਦੱਸੋਗੇ ਤੇ ਉਸ ਆਈਡੀ 'ਚੋਂ ਸਾਰਾ ਤੁਹਾਡਾ ਵੇਰਵਾ ਜਿਹੜਾ ਮੈਡੀਕਲ ਟਰੀਟਮੈਂਟ ਦਾ ਆ ਜਾਏਗਾ। ਤੁਹਾਡੇ ਲਈ ਵੀ ਆਸਾਨੀ ਹੋਏਗੀ ਔਰ ਡਾਕਟਰ ਲਈ ਵੀ ਅਗਲੀ ਟਰੀਟਮੈਂਟ ਦੇਣ 'ਚ ਆਸਾਨੀ ਹੋਏਗੀ। ਇਸ ਲਈ ਦੁਬਾਰਾ ਅਪੀਲ ਕਰਦੀ ਹਾਂ ਕਿ ਸਾਰੇ ਆਪਣੇ ਆਭਾ ਆਈਡੀਜ਼ ਬਣਾਉਣ ਔਰ ਸਕੈਨ ਐਂਡ ਸ਼ੇਅਰ ਦੇ ਨਾਲ ਹੀ ਇੱਥੇ ਪਰਚੀਆਂ ਬਣਾਉਣ। Thank you.
ਇੱਕ ਮੈਡਮ, ਜਿਹੜੀ ਇਹ ਆਭਾ ਐਪ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ, ਕਾਫੀ ਲੋਕਾਂ ਨੂੰ ਇਹਦੀ ਅਵੇਅਰਨੈਸ ਹੈ ਕਿ ਇਹਨੂੰ ਆਪਾਂ ਕਿੱਦਾਂ ਮੇਨਟੇਨ ਕਰਨਾ ਆ, ਉਹਦਾ ਇੱਥੇ ਕੀ ਆਪਾਂ ਕਰ ਰਹੇ ਹਾਂ?
ਆਭਾ ਆਈਡੀ ਮੇਨਟੇਨ ਨਹੀਂ ਕਰਨੀ, ਇਹਦੇ 'ਚ ਅਕਾਊਂਟ ਬਣਨਾ ਹੈ, ਵਨ ਟਾਈਮ ਅਕਾਊਂਟ ਬਣੇਗਾ ਤੁਹਾਡਾ। ਉਸ ਅਕਾਊਂਟ ਦੇ ਥਰੂ ਅੱਗੇ ਤੁਹਾਡਾ ਸਾਰਾ ਜਿਹੜਾ ਹੈਲਥ ਦਾ ਪ੍ਰੋਸੈਸ ਹੈ ਨਾ, ਉਸ ਅਕਾਊਂਟ ਦੇ ਥਰੂ ਹੀ ਮੇਰੇ ਖਿਆਲ 'ਚ ਅੱਗੇ ਤੋਂ ਜਾ ਕੇ ਮੈਂਡੇਟਰੀ ਹੋ ਜਾਏਗਾ। ਫਿਲਹਾਲ ਸਰਕਾਰੀ ਸਿਵਲ ਹਸਪਤਾਲਾਂ 'ਚ ਇਹ ਮੈਂਡੇਟਰੀ ਕਰ ਰਹੇ ਹੈਗੇ ਆ। ਹੌਲੀ ਹੌਲੀ ਸਰਕਾਰ ਦਾ ਨਜ਼ਰੀਆ ਹੈ ਕਿ ਬਾਕੀ ਸਾਰੇ ਡਿਪਾਰਟਮੈਂਟਸ ਦੇ ਵਿੱਚ ਵੀ ਇਹ ਕਰ ਦੇਣਗੇ, ਸੀਐਚਸੀ, ਪੀਐਚਸੀ, ਐਸਡੀਐਚ ਵੀ, ਔਰ ਜਿਹੜਾ ਪ੍ਰਾਈਵੇਟ ਹਸਪੀਟਲ ਹੈ ਉਹ ਵੀ ਇਸ ਵਿੱਚ ਅਟੈਚ ਹੋਣਗੇ।